ਦਲਜੀਤ ਸਿੰਘ ਜੀ, ਇੱਕ ਵੱਡਾ ਮਸਲਾ ਨਿਕਲ ਕੇ ਸਾਹਮਣੇ ਆ ਗਿਆ। ਅਮਰੀਕਾ ਦੇ ਨਵੇਂ ਰਾਸ਼ਟਰਪਤੀ ਡੋਨਾਲਡ trump ਲੱਗਦਾ ਹੁਣ ਕਿਸੇ ਨੂੰ ਵੀ ਬਖਸ਼ਣ ਦੇ ਮੂਡ ਵਿੱਚ ਨਹੀਂ ਨੇ। ਇਸ ਵਾਰ ਜੋ ਡੋਨਾਲਡ trump ਆਏ ਨੇ, ਉਹ ਪਿਛਲੇ ਨਾਲੋਂ ਵੀ ਵੱਧ ਤੇਜ਼ੀ ਦੇ ਨਾਲ ਆਪਣੇ ਫੈਸਲੇ, ਆਪਣੇ ਰਵੱਈਏ ਦੇ ਨਾਲ ਸਾਹਮਣੇ ਆ ਰਹੇ ਨੇ। ਉਹਨਾਂ ਨੇ ਆਪਣੇ ਗਵਾਂਢੀ ਮੁਲਕ ਮੈਕਸੀਕੋ ਅਤੇ ਕੈਨੇਡਾ ਨੂੰ ਹੀ ਬਖਸ਼ਿਆ, ਜੋ ਕਹਿ ਲਓ ਕਿ ਗੱਲਬਾਤ ਸ਼ੁਰੂ ਹੋਈ ਸੀਗੀ, ਜਿਸ ਨੂੰ ਉਸ ਵਕਤ ਕੁਝ ਕਹਿ ਲਓ ਕਿ ਮੀਡੀਆ ਐਕਸਪਰਟ ਨੇ ਬੜਾ ਹਲਕੇ ਲਿੱਤਾ ਸੀਗਾ ਕਿ ਜੋ ਡੋਨਾਲਡ trump ਨੇ ਕਿਹਾ ਸੀ ਕਿ ਕੈਨੇਡਾ ਅਮਰੀਕਾ ਵਿੱਚ ਸ਼ਾਮਲ ਹੋ ਜਾਵੇ, ਅਸੀਂ ਟੈਕਸ ਲਾਵਾਂਗੇ, ਟੈਕਸ ਤੋਂ ਬਚਣਾ ਹੈ। ਉਸ ਗੱਲ ਨੂੰ ਉਹਨਾਂ ਨੇ ਹਕੀਕਤ ਵਿੱਚ ਕਹਿ ਲਓ ਕਿ ਹੁਣ ਅਸਲ ਜਾਮਾ ਪਹਿਨਾ ਦਿੱਤਾ ਹੈ। ਉਹਨਾਂ ਨੇ ਕੈਨੇਡਾ ਦੇ ਉੱਤੇ ਪੱਚੀ ਪਰਸੈਂਟ ਟੈਰਿਫ ਲਾ ਦਿੱਤਾ ਹੈ। ਹਾਲਾਂਕਿ ਬਦਲੇ ਵਿੱਚ ਕੈਨੇਡਾ ਵੀ ਪਿੱਛੇ ਨਹੀਂ ਰਿਹਾ, ਉਹਨੇ ਵੀ ਅੱਖਾਂ ਦਿਖਾਉਂਦੇ ਹੋਏ ਅਮਰੀਕਾ ਦੇ ਉੱਤੇ ਪੱਚੀ ਪਰਸੈਂਟ ਟੈਰਿਫ ਲਗਾ ਦਿੱਤਾ ਹੈ। ਕਿਵੇਂ ਦੇਖਦੇ ਹੋ, ਇਹ ਦੋ ਦੇਸ਼ ਹੁਣ ਟੈਰਿਫ ਦੀ ਜੋ ਵਾਰ ਇਹਨਾਂ ਵਿੱਚ ਸ਼ੁਰੂ ਹੋ ਗਈ ਹੈ, ਇਹ ਕਿੱਥੇ ਜਾ ਕੇ ਮੁੱਕਣ ਲੱਗੀ ਹੈ, ਕੀ ਨਤੀਜੇ ਨੇ ਇਹਨਾਂ ਦੇ? ਜੀ।
ਜੀ ਬਿਲਕੁਲ ਬਿਲਕੁਲ, ਇਸ ਵਾਰ ਜਿਵੇਂ ਤੁਸੀਂ ਕਹਿ ਰਹੇ ਹੋ ਡੋਨਲਡ trump ਹੋਰੀ ਅਮਰੀਕਾ ਦੇ ਰਾਸ਼ਟਰਪਤੀ ਬਣਦੇ ਨੇ ਤੇ ਪੂਰੀ ਦੁਨੀਆ ਸੋਚੀ ਪਈ ਹੋਈ ਹੈ। ਰੌਲਾ ਹਰ ਇੱਕ ਜਗ੍ਹਾ ਦੇ ਉੱਤੇ ਚੱਲ ਰਿਹਾ। ਭਾਰਤ ਸੋਚ ਰਿਹਾ ਕਿ ਸਾਡੇ ਨਾਲ ਕੀ ਬਿਹੇਵ ਹੋਏਗਾ, ਪਾਕਿਸਤਾਨ ਸੋਚ ਰਿਹਾ ਕਿ ਸਾਡਾ ਕੀ ਹੋਣਾ ਹੈ, ਉਸ ਤੋਂ ਬਾਅਦ ਈਰਾਨ, ਰੂਸ ਆਪਣੇ ਤਰੀਕੇ ਨਾਲ ਸੋਚ ਰਿਹਾ ਕਿ ਡੋਨਲਡ trump ਦੇ ਰਾਜਨੀਤੀ ਦੇ ਵਿੱਚ ਆਉਣ ਨਾਲ, ਐਕਟਿਵ ਹੋਣ ਦੇ ਨਾਲ, ਰਾਸ਼ਟਰਪਤੀ ਬਣਨ ਦੇ ਨਾਲ ਸਾਡੇ ਤੇ ਕੀ ਪ੍ਰਭਾਵ ਪਵੇਗਾ। ਮਤਲਬ ਕਿਤੇ ਨਾ ਕਿਤੇ ਆਪਾਂ ਦੇਖੀਏ ਵੀ ਪੂਰੀ ਦੁਨੀਆ ਇਸ ਸੋਚ ਦੇ ਵਿੱਚ ਪਈ ਹੋਈ ਹੈ ਕਿ ਰਾਸ਼ਟਰਪਤੀ ਬਣਨ ਤੋਂ ਬਾਅਦ ਡੋਨਲਡ trump ਹੋਰਾਂ ਦੀ ਦੁਨੀਆ ਦੇ ਵਿੱਚ ਕੀ ਤਬਦੀਲੀਆਂ ਆਉਂਦੀਆਂ, ਜੰਗ ਲੱਗਦੀ ਹੈ ਜਾਂ ਹਟਦੀ ਹੈ। ਕਿਉਂਕਿ ਤੁਹਾਨੂੰ ਯਾਦ ਹੋਣਾ, ਅਸੀਂ ਵੀ ਇਹਦੇ ਉੱਤੇ ਪ੍ਰੋਗਰਾਮ ਕੀਤੇ ਆ, ਡੋਨਲਡ trump ਹੋਰੀ ਜਦੋਂ ਰਾਸ਼ਟਰਪਤੀ ਹਾਲੇ ਨਹੀਂ ਸੀ ਬਣੇ, ਉਸ ਵੇਲੇ ਆਪਾਂ ਗੱਲ ਕੀਤੀ ਸੀ ਕਿ ਵਰਲਡ ਜਿਹੜਾ ਹੈ, ਦੁਨੀਆ ਤੀਜੀ ਜੰਗ ਵੱਲ ਵਧ ਰਹੀ ਹੈ। ਸੋ ਉਹ ਗੱਲਬਾਤ ਜਿਹੜੀ ਹੈ ਕਿੱਥੇ ਤੱਕ ਹੁਣ ਪਹੁੰਚੀ ਹੈ? ਵਾਕਈ ਜੰਗ ਜਿਹੜੀ ਅੱਗੇ ਜਾਰੀ ਰਹੇਗੀ, ਜਿਵੇਂ ਯੂਕਰੇਨ ਤੇ ਰਸ਼ੀਆ ਦੀ ਜੰਗ ਹੈ। ਦੂਸਰੇ ਪਾਸੇ ਜਦੋਂ ਆਪਾਂ ਪੈਲਸਤੀਨ ਤੇ ਇਜ਼ਰਾਈਲ ਦੀ ਗੱਲ ਕਰਦੇ ਹਾਂ, ਹਾਲਾਂਕਿ ਉਹਨਾਂ ਨੇ ਕਹਿ ਦਿੱਤਾ ਸੀਜ਼ ਫਾਇਰ ਜਿਹੜਾ ਹੈਗਾ ਸ਼ੁਰੂਆਤ ਹੋ ਚੁੱਕੀ ਹੈ। ਸੋ ਕੀ ਕੀ ਬਣੇਗਾ, ਇਹ ਸਾਰੀ ਦੁਨੀਆ ਜਿਹੜੀ ਸੋਚ ਰਹੀ ਸੀ। ਆਉਂਦਿਆਂ ਹੀ ਡੋਨਲਡ trump ਹੋਰਾਂ ਨੇ ਆਪਣੇ ਦੇਸ਼ ਦੇ ਇੰਟਰਨਲ ਮਸਲਿਆਂ ਦੇ ਉੱਤੇ ਕੁਝ ਮਤੇ ਪਾਸ ਕੀਤੇ ਜਿਨ੍ਹਾਂ ਨੂੰ ਸਟੇਟਾਂ ਨੇ ਰੋਕ ਦਿੱਤਾ। ਉਸ ਤੋਂ ਬਾਅਦ ਹੁਣ ਉਹ ਗਵਾਂਢੀਆਂ ਵੱਲ ਹੋ ਗਏ, ਯਾਨੀ ਕਿ ਕੈਨੇਡਾ ਹੋ ਗਿਆ, ਮੈਕਸੀਕੋ ਹੋ ਗਿਆ, ਦੋਨਾਂ ਦੇ ਬਾਰਡਰ ਲੱਗਦੇ ਨੇ ਨਾਲ, ਭਾਈਵਾਲੀ ਹੈ, ਬੜੀ ਤਗੜੀ ਭਾਈਵਾਲੀ ਹੈ। ਇੰਪੋਰਟ ਐਕਸਪੋਰਟ ਬੜੇ ਵੱਡੇ ਪੱਧਰ ਦੇ ਉੱਤੇ ਹੁੰਦਾ ਹੈ ਇਹ ਇਸ ਤਿੰਨਾਂ ਮੁਲਕਾਂ ਦਾ ਆਪਸ ਦੇ ਵਿੱਚ। ਸੋ ਡੋਨਲਡ trump ਹੋਰਾਂ ਨੇ ਕਿਹਾ ਸੀ ਪਿਛਲੇ ਸਮੇਂ ਦੇ ਵਿੱਚ ਕਿ ਪੱਚੀ ਪਰਸੈਂਟ ਟੈਰਿਫ ਜਿਹੜਾ ਹੈਗਾ, ਟੈਕਸ ਜਿਹੜਾ ਉੱਥੋਂ ਆਉਣ ਵਾਲੀਆਂ ਚੀਜ਼ਾਂ ਦੇ ਉੱਤੇ ਲਾਇਆ ਜਾਵੇਗਾ। ਮਤਲਬ ਤੁਸੀਂ ਦੇਖੋ ਵੀ ਹੁਣ ਪੱਚੀ ਪਰਸੈਂਟ ਟੈਕਸ ਬਹੁਤ ਵੱਡੀ ਗੱਲ ਹੁੰਦੀ ਹੈ। ਜੇ ਇੱਕ ਚੀਜ਼ ਦੇ ਉੱਤੇ ਤੁਹਾਨੂੰ ਪੱਚੀ ਪਰਸੈਂਟ ਟੈਕਸ ਦੇ ਕੇ ਕਿਸੇ ਅਮਰੀਕਨ ਨੂੰ ਕੈਨੇਡੀਅਨ ਪ੍ਰੋਡਕਟ ਖਰੀਦਣਾ ਪਵੇਗਾ ਤਾਂ ਉਹ ਫਿਰ ਕੀ ਕਹੇਗਾ? ਉਹ ਕਹੇਗਾ ਨਹੀਂ, ਸਾਨੂੰ ਅਮਰੀਕੀ ਜਿਹੜਾ ਹੈਗਾ ਸਾਡੇ ਅੰਦਰ ਬਣਿਆ ਹੋਇਆ ਪ੍ਰੋਡਕਟ ਹੈਗਾ ਉਹੀ ਠੀਕ ਹੈ ਸਾਡੇ ਵਾਸਤੇ। ਸੋ ਇਸੇ ਤਰੀਕੇ ਨਾਲ ਫਿਰ ਜਿਹੜਾ ਇਹ ਸਾਰਾ ਅਸਰ ਜਿਹੜਾ ਹੈਗਾ ਕਿਤੇ ਨਾ ਕਿਤੇ ਪੈਣਾ। ਇਹ ਪਤਾ ਨਹੀਂ, ਪਰ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਕਿ ਇੱਕ ਬਿਜ਼ਨਸਮੈਨ ਦੇ ਤੌਰ ਦੇ ਉੱਤੇ ਦੇਖਿਆ ਜਾ ਰਿਹਾ ਡੋਨਲਡ trump ਨੂੰ ਕਿ ਲਓ ਜੀ ਇਹਨਾਂ ਦੇ ਕੋਲ ਨੀਤੀਆਂ ਬਹੁਤ ਨੇ, ਬਿਜ਼ਨਸ ਦੀਆਂ ਨੀਤੀਆਂ ਬਹੁਤ ਨੇ। ਪਰ ਇੱਥੇ ਹੁਣ ਗੱਲ ਇਹ ਹੈ, ਜਦੋਂ justin trudeau ਹੋਰਾਂ ਨੇ ਕਿਹਾ ਕਿ ਦੇਖੋ ਇਹ ਤੁਸੀਂ ਟੈਰਿਫ ਸਾਡੇ ਤੇ ਲਾ ਤਾਂ ਰਹੇ ਹੋ, ਪਰ ਇਹਦਾ ਤੁਸੀਂ ਪ੍ਰਭਾਵ ਜਿਹੜਾ ਉਲਟ ਪ੍ਰਭਾਵ ਤੁਹਾਡੇ ਉੱਤੇ ਪੈਣਾ ਹੈ, ਅਮਰੀਕਨਾਂ ਦੇ ਉੱਤੇ ਪੈਣਾ, ਉਹਨਾਂ ਦੀਆਂ ਜੌਬਾਂ ਦੇ ਉੱਤੇ ਪੈਣਾ, ਉਹਦੇ ਬਾਰੇ ਤੁਸੀਂ ਸੋਚ ਨਹੀਂ ਰਹੇ।
ਮਤਲਬ ਕਿੱਥੇ ਗਵਾਂਢੀਆਂ ਦੇ ਨਾਲ ਘੁਲ ਮਿਲ ਕੇ ਚੱਲਣਾ ਚਾਹੀਦਾ ਹੈ, ਟੈਕਸ ਫ੍ਰੀ ਟ੍ਰੇਡ ਹੋਣਾ ਚਾਹੀਦਾ, ਉੱਥੇ ਤੁਸੀਂ ਪੱਚੀ ਪਰਸੈਂਟ ਟੈਕਸ ਲਾ ਕੇ ਤੇ ਇੱਕ ਨਵੇਂ ਹੀ ਵਿਵਾਦ ਜਿਹੜਾ ਸ਼ੁਰੂ ਕਰ ਰਹੇ ਹੋ, ਜਦੋਂ ਮਹਿੰਗਾਈ ਦੋਨਾਂ ਮੁਲਕਾਂ ਦੇ ਵਿੱਚ ਵਧਣੀ ਹੈ ਉਹਦੇ ਨਾਲ। ਸੋ canada ਨੇ ਤੇ ਕੀ ਕੀਤਾ, ਹੁਣ ਪੱਚੀ ਪਰਸੈਂਟ ਜਿਹੜਾ ਟੈਕਸ ਹੈਗਾ ਉਹ ਅਮਰੀਕਾ ਦੇ ਉੱਤੇ ਵੀ ਲਾ ਦਿੱਤਾ। ਚਲੋ ਜੀ, ਕਹਿੰਦੇ ਐਦਾਂ ਤੇ ਫਿਰ ਐਦਾਂ ਹੀ ਚਲੋ। ਹੁਣ ਬਹੁਤ ਸਾਰੀਆਂ ਵਸਤਾਂ ਨੇ ਜਿਹਦੇ ਵਿੱਚੋਂ ਮੈਂ ਤੁਹਾਨੂੰ ਦੱਸਣ ਲੱਗਾ ਕੁਝ ਖਾਸ, ਵੈਸੇ ਤਾਂ ਬਹੁਤ ਲੰਬੀ ਲਿਸਟ ਹੈਗੀ ਹੈ। ਮੈਕਸੀਕੋ ਤੋਂ ਕੀ ਕੀ ਆਉਂਦਾ? ਸੋ ਮੈਕਸੀਕੋ ਤੋਂ ਇਹਨਾਂ ਨੂੰ ਆਵੋਕਾਡੋ, ਟਮਾਟਰ, ਬੈਲ ਪੇਪਰ, ਸਟ੍ਰਾਬੇਰੀ, ਮੈਂਗੋਜ਼, ਮਤਲਬ ਬਨਾਨਾਸ ਜਿਹੜੇ ਕੇਲੇ ਹੁੰਦੇ ਆ, ਜਾਂ ਫਿਰ ਹੋਰ ਬੀਫ ਕਹਿ ਲਈਏ, ਪੋਰਕ ਆਉਂਦਾ, ਮਤਲਬ ਬੀਅਰ ਆਉਂਦੀ ਹੈ, ਇਹ ਸਾਰਾ ਕੁਝ ਮੈਕਸੀਕੋ ਤੋਂ ਆਉਂਦਾ ਹੈ ਨਾ। ਉਸ ਤੋਂ ਬਾਅਦ ਜਦੋਂ canada ਤੋਂ ਦੇਖੀਏ ਤੇ ਐਗਜ਼ ਜਿਹੜੇ ਆਉਂਦੇ ਆ, ਬੀਫ, ਪੋਰਕ, ਸੈਲਮਨ ਮੱਛੀ ਜਿਹੜੀ ਹੁੰਦੀ ਆ ਉਹ ਹੈ, lobster, cheese, milk powder, butter, wheat ਹੋ ਗਈ। ਉਸ ਤੋਂ ਬਾਅਦ ਜਿਹੜੇ ਹੋਰ ਐਪਲਸ ਹੋ ਗਏ, ਪੋਟੈਟੋਜ਼, ਵਿਸਕੀ, ਬੀਅਰ, ਇਹ ਸਾਰਾ ਕੁਝ ਜਿਹੜਾ canada ਤੋਂ ਅਮਰੀਕਾ ਜਾਂਦਾ। ਹੁਣ ਇਹਦੇ ਉੱਤੇ ਜਦੋਂ ਟੈਕਸ ਵਧੇਗਾ ਅਮਰੀਕਾ ਦੇ ਵਿੱਚ ਤੇ ਭਾਈ ਬਣੂ ਕੀ ਫਿਰ? ਤੇ ਜਿਹੜੇ ਹੁਣ ਅਮਰੀਕਨ ਪ੍ਰੋਡਕਟ ਇੱਧਰ ਵਰਤੇ ਜਾਂਦੇ ਆ ਤੇ ਬਣਨਾ ਉਹੀ ਕੁਝ ਉਧਰ ਵੀ ਹੈ। ਸੋ ਇਹਦੇ ਨਾਲ ਕਿਤੇ ਨਾ ਕਿਤੇ ਮਹਿੰਗਾਈ ਦੋਨਾਂ ਮੁਲਕਾਂ ਦੇ ਵਿੱਚ ਵੱਧ ਜਾਣੀ ਹੈ, ਇੱਕ ਰਿਸ਼ਤੇ ਜਿਹੜੇ ਨੇ ਉਹ ਵੀ ਖਰਾਬ ਕਿਤੇ ਨਾ ਕਿਤੇ ਹੋਣ ਲੱਗ ਪੈਣੇ ਆ। ਸੋ ਇਹਦੇ ਨਾਲ ਅਸਰ ਜਿਹੜਾ ਹੈਗਾ ਉਹ ਬਿਲਕੁਲ ਪੈ ਰਿਹਾ। ਹੁਣ make in India, make in America ਦੀ ਗੱਲ ਕਰਦੇ ਆ ਡੋਨਲਡ trump ਹੋਰੀ। ਸੋ ਮੇਕ ਇਨ ਅਮਰੀਕਾ ਕਰਦੇ ਕਰਦੇ ਕਿਤੇ ਨਾ ਕਿਤੇ ਉਹਨਾਂ ਨੇ ਅਮਰੀਕਾ ਦੇ ਉੱਤੇ ਹੀ ਭਾਰੀ ਜਿਹੜਾ ਉਹ ਇਹ ਸਿਸਟਮ ਜਿਹੜਾ ਬਣਾ ਕੇ ਪਾ ਦਿੱਤਾ, ਜਿਹਦੇ ਨਾਲ ਹੁਣ ਦੇਖ ਰਹੇ ਨੇ ਅਮਰੀਕਨ ਵੀ ਵੇਖ ਰਹੇ ਆ। ਆਪਾਂ ਪਹਿਲੇ ਦਿਨ ਤੋਂ ਇਹ ਗੱਲ ਕਹਿੰਦੇ ਆ ਰਹੇ ਆ ਕਿ ਤਬਦੀਲੀਆਂ ਆਉਣਗੀਆਂ। ਬਹੁਤ ਸਾਰੀਆਂ ਤਬਦੀਲੀਆਂ ਐਸੀਆਂ ਵੀ ਨੇ ਜਿਨ੍ਹਾਂ ਨੂੰ ਤੁਹਾਨੂੰ ਮੈਂ ਜਿਵੇਂ ਪਹਿਲਾਂ ਦੱਸ ਕੇ ਹਟਿਆ ਕਿ ਸਟੇਟਾਂ ਨੇ ਰੋਕ ਲਾ ਦਿੱਤੀ ਹੈ, ਕਿਉਂਕਿ ਉੱਥੇ ਸਟੇਟਾਂ ਦੇ ਵੱਧ ਅਧਿਕਾਰ ਹੈਗੇ ਆ। ਸੋ ਜਿਹੜੀ ਸਟੇਟ ਅਮਰੀਕਨ ਚਾਹਵੇ ਭਈ ਆਪਾਂ ਇਹ ਨਹੀਂ ਲਾਗੂ ਹੋਣ ਦੇਣਾ ਕਾਨੂੰਨ, ਤਾਂ ਉਹ ਰੋਕ ਸਕਦੇ ਨੇ ਆਪਣੇ ਤਰੀਕੇ ਨਾਲ। ਹੁਣ ਇਹ ਜਿਹੜਾ ਕਾਨੂੰਨ, ਇਹ ਜਿਹੜੇ ਮਤੇ, ਇਹ ਜਿਹੜੇ ਟੈਕਸ ਜਿਹੜੇ ਹੈਗੇ ਆ, ਡੋਨਲਡ trump ਹੋਰੀ ਆ ਕੇ ਚੇਂਜਸ ਲਿਆ ਰਹੇ ਆ, ਸੋ ਇਹਦੇ ਨਾਲ ਮਹਿੰਗਾਈ ਵਧਣੀ ਹੈ, ਨਾ ਕਿ ਇਹ ਭਲਾ ਹੋਣਾ ਅਮਰੀਕਨਾਂ ਦਾ ਜਾਂ ਫਿਰ ਕੈਨੇਡੀਅਨ ਲੋਕਾਂ ਦਾ ਭਲਾ ਹੋਣਾ। ਸੋ ਦੋਨੋਂ ਪਾਸੇ ਹੜਬੜਾਹਟ ਜਿਹੜੀ ਮਚਣੀ ਹੈ, ਇਹੀ ਗੱਲ justin trudeau ਹੋਰਾਂ ਨੇ ਕਹੀ ਹੈ। ਬੇਸ਼ੱਕ ਲੋਕ ਜਿਹੜੇ ਜਿਹੜੇ ਕੈਨੇਡੀਅਨ ਲੋਕ ਨੇ ਉਹ ਕਹਿੰਦੇ ਨੇ justin trudeau ਹੋਰੀ ਮਤਲਬ ਕਿ ਵਧੀਆ ਨਹੀਂ ਉਹਨਾਂ ਨੇ ਪਿਛਲੇ ਆਪਣੇ ਕਾਰਜਕਾਲ ਦੌਰਾਨ ਕੀਤਾ, canada ਜਿਹੜਾ ਹੈਗਾ ਉਹ ਥੱਲੇ ਲੱਗ ਗਿਆ ਫਾਈਨੈਂਸ਼ੀਅਲੀ, ਉਹ ਆਰਥਿਕ ਤੌਰ ਦੇ ਉੱਤੇ ਵੀ ਇਸ ਵੇਲੇ ਮੰਦਹਾਲੀ ਦੇ ਵਿੱਚ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਉਹ ਜਿਗਰਾ ਰੱਖਦੇ ਨੇ, ਉਹ ਸਮਝਦੇ ਵੀ ਹੈਗੇ ਆ, ਅਰਥ ਵਿਵਸਥਾ ਨੂੰ ਵੀ ਉਹ ਸਮਝਦੇ ਆ। ਉਹਨਾਂ ਨੇ ਜਿਹੜੀ ਇੱਕ ਜਿਹੜਾ ਬਿਆਨ ਦਿੱਤਾ ਹੈਗਾ ਵੀ ਇਹ ਪੱਚੀ ਪਰਸੈਂਟ ਤੁਸੀਂ ਲਾ ਤਾਂ ਦਿੱਤਾ ਤੇ ਇਹਦਾ ਤੁਹਾਨੂੰ ਨਹੀਂ ਪਤਾ ਵੀ ਅਮਰੀਕਨਾਂ ਦੇ ਉੱਤੇ ਕੀ ਅਸਰ ਪੈਣਾ। ਸੋ ਇਸ ਗੱਲ ਦੇ ਬਾਰੇ ਮੈਨੂੰ ਲੱਗਦਾ ਵੀ ਹੁਣ ਡੋਨਲਡ trump ਹੋਰੀ ਕਿਤੇ ਠੰਡੇ ਸਮੇਂ ਦੇ ਵਿੱਚ ਬਹਿ ਕੇ ਕਿਤੇ ਸੋਚਣਗੇ ਤੇ ਸ਼ਾਇਦ ਇਹ ਵੀ ਜਿਹੜਾ ਹੈਗਾ ਮਤਾ ਵਾਪਸ ਲੈ ਲਿਆ ਜਾਵੇ ਜਿਹੜਾ ਟੈਰਿਫ ਵਾਲਾ ਹੈਗਾ, ਲੈਣਗੇ ਤੇ ਸ਼ਾਇਦ ਭਲਾ ਹੋ ਜਾਊਗਾ। ਉਸ ਤੋਂ ਬਾਅਦ ਫਿਰ ਅਦਰਵਾਈਜ਼ ਫਿਰ ਜਿਹੜਾ ਹੈਗਾ ਦੋਨਾਂ ਮੁਲਕਾਂ ਦੇ ਨਾਲ ਸੰਬੰਧ ਜਿਹੜੇ ਆ ਆਲਰੇਡੀ ਥੋੜ੍ਹੇ ਥੋੜ੍ਹੇ ਵਿਗੜਨੇ ਸ਼ੁਰੂ ਹੋ ਚੁੱਕੇ ਆ ਜੀ।
ਦਲਜੀਤ ਸਿੰਘ, ਗੱਲ ਕਰੀਏ ਕਿ ਗੱਲ ਹੁਣ ਸਾਰਾ ਮਸਲਾ ਇੱਥੇ ਰੁਕ ਜਾਵੇਗਾ ਜਾਂ ਹੁਣ ਅੱਗੇ ਹੋਰ ਕੀ ਕੁਛ ਨਿਕਲ ਕੇ ਆ ਸਕਦਾ? ਕਿਉਂਕਿ ਜਿਨ੍ਹਾਂ ਚ trump ਨੇ ਦੇਖਿਆ ਜਾਵੇ ਜੇ ਆਪਣੇ ਸਹਿਯੋਗੀ ਫਾਈਵ ਆਈਜ਼ ਦੇ ਪਾਰਟ ਸੀਗੇ ਜੋ canada ਨੇ ਨਹੀਂ ਬਖਸ਼ਿਆ, ਤੇ ਬਾਕੀ ਦੇਸ਼ਾਂ ਨੂੰ ਉਹ ਕਿੱਥੇ ਉਹ ਬਖਸ਼ਣ ਵਾਲੇ ਨੇ? ਕੀ ਲੱਗਦਾ ਕਿ ਜੀਓਪੋਲਿਟਿਕਸ ਵਿੱਚ ਹੋਰ ਕਿਹੜੇ ਵੱਡੇ ਫੈਸਲੇ ਜੋ trump ਲੈ ਸਕਦੇ ਨੇ, ਸੰਭਾਵਨਾ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਜੀ?
ਹਾਂਜੀ, ਬਿਲਕੁਲ ਬਿਲਕੁਲ, ਬਹੁਤ ਕੁਝ ਹੋਣ ਵਾਲਾ ਹੈ। ਆਈਸਲੈਂਡ ਦੀ ਗੱਲ ਜਿਹੜੀ ਚੱਲਦੀ ਹੈ ਉਹ ਮੁਲਕ ਦੀ, ਉਸ ਤੋਂ ਬਾਅਦ ਪਨਾਮਾ ਦੀ ਗੱਲ ਚੱਲ ਰਹੀ ਹੈ। ਸੋ ਇਹ ਬੜਾ ਕੁਝ ਚੱਲ ਰਿਹਾ। ਜਿੱਥੇ ਜਿੱਥੇ ਜੰਗਾਂ ਲੱਗੀਆਂ ਹੋਈਆਂ ਨੇ, ਉਹ ਹੁਣ ਸਿੱਧੇ ਤੌਰ ਤੇ ਉੱਤੇ ਕਹਿ ਰਹੇ ਵੀ ਬੰਦੇ ਦੇ ਪੁੱਤ ਬਣ ਜਾਓ, ਨਹੀਂ ਤੇ ਸੁਧਾਰਾਂਗੇ। ਆਪਾਂ ਪੰਜਾਬੀ 'ਚ ਜੇ ਸ਼ਬਦ ਵਰਤੀਏ ਤਾਂ ਇਹ ਉਹ ਕਹਿ ਰਹੇ ਨੇ। ਫਿਰ ਉਹਨਾਂ ਨੇ ਜਿਹੜਾ ਆਪਣੇ ਡਬਲਿਊ ਐਚ ਓ ਹੈ, ਉਹਦੇ ਵਿੱਚੋਂ ਆਪਣਾ ਜਿਹੜਾ ਹੈਗਾ ਉਹ ਆਪਣਾ ਜਿਹੜੀ ਪਾਰਟਨਰਸ਼ਿਪ ਹੈ ਉਹਨਾਂ ਦੇ ਨਾਲ ਉਹ ਖਤਮ ਕਰ ਦਿੱਤੀ ਹੈ। ਕਹਿੰਦੇ ਬਹੁਤ ਬਿਲੀਅਨਸ ਡਾਲਰ ਦੇ ਜਿਹੜੇ ਸਾਲਾਨਾ ਉਹਨਾਂ ਨੂੰ ਜਾ ਰਹੇ ਸੀ, ਉਹਨਾਂ ਦੇ ਵਿੱਚੋਂ ਉਹ ਵਾਪਸ ਨਿਕਲ ਗਏ ਆ। ਸੋ ਇੱਕ ਪੈਰਿਸ ਅਕੋਰਡ ਹੈਗਾ, ਉਹਦੇ ਵਿੱਚੋਂ ਵੀ ਉਹ ਵਾਪਸ ਜਿਹੜੇ ਹੈਗੇ ਆ ਉਹ ਨਿਕਲ ਚੁੱਕੇ ਆ। ਸੋ ਮਤਲਬ ਚੇਂਜਸ ਤਾਂ ਆ ਰਹੀਆਂ ਨੇ। ਹੁਣ ਜਿੱਥੇ ਆਪਾਂ ਗੱਲ ਕਰਦੇ ਹਾਂ ਸਰਪੰਚੀ ਦੀ, ਸਰਪੰਚ ਤਾਂ ਚਲੋ ਅਮਰੀਕਾ ਹੈ ਹੀ ਆ, ਤੇ ਮੈਂ ਇਹ ਵੀ ਸੁਣਦਾ ਰਹਿੰਦਾ ਕਿ ਅਮਰੀਕਾ ਜਿਹੜਾ ਹੈਗਾ, ਜੇ ਜਿੰਨੀ ਦੇਰ ਸਰਪੰਚ ਹੈ, ਦੁਨੀਆ 'ਚ ਸ਼ਾਂਤੀ ਵੀ ਉਨੀ ਦੇ ਉਨੀ ਦੇਰ ਹੀ ਹੈ, ਕਿਉਂਕਿ ਸੱਤ ਸੌ ਮਿਲਟਰੀ ਬੇਸ ਨੇ ਪੂਰੀ ਦੁਨੀਆ ਦੇ ਵਿੱਚ ਅਮਰੀਕਾ ਦੇ, ਵੱਖ-ਵੱਖ ਮੁਲਕਾਂ ਦੇ ਵਿੱਚ ਇਹਨਾਂ ਨੇ ਆਪਣੇ ਮਿਲਟਰੀ ਬੇਸ ਬਣਾਏ ਹੋਏ ਆ। ਜਿਹੜਾ ਨਹੀਂ ਬਣਾਉਣ ਦਿੰਦੇ, ਫਿਰ ਉਹਨੂੰ ਧੱਕੇ ਨਾਲ ਉਹਦੀ ਨਕੇਲ ਖਿੱਚ ਕੇ ਬਣਾ ਵੀ ਲੈਂਦੇ ਆ ਇਹ। ਸੋ ਉਹ ਸੱਤ ਸੌ ਮਿਲਟਰੀ ਬੇਸ ਤੋਂ ਇਹ ਰਨ ਕਰਦੇ ਨੇ, ਮਤਲਬ ਪ੍ਰਬੰਧ ਰੱਖਦੇ ਪੂਰੀ ਦੁਨੀਆ ਦੇ ਉੱਤੇ, ਐਨ ਦਬਦਬਾ ਆਪਣਾ ਬਣਾ ਕੇ ਰੱਖਿਆ ਕਿ ਭਾਈ ਜੇ ਤੂੰ ਇਹ ਇਹ ਆਪਣੇ ਗਵਾਂਢੀ ਨਾਲ ਐਂ ਕਰੇਗਾ ਤੇ ਅਸੀਂ ਐਂ ਕਰਾਂਗੇ, ਜੇ ਤੂੰ ਉਹਦੇ ਨਾਲ ਐਂ ਕਰੇਗਾ ਫਿਰ ਅਸੀਂ ਐਂ ਕਰਾਂਗੇ। ਸੋ ਉਹਨਾਂ ਦੇ ਕਿਤੇ ਦਬਦਬੇ ਦੇ ਨਾਲ ਹੀ ਦੁਨੀਆ ਦੇ ਵਿੱਚ ਸ਼ਾਂਤੀ ਬਣੀ ਹੋਈ ਹੈ, ਅਦਰਵਾਈਜ਼ ਜੰਗਾਂ ਜਿਹੜੀਆਂ ਨੇ ਉਹ ਕੋਨੇ-ਕੋਨੇ ਦੇ ਵਿੱਚ ਸ਼ੁਰੂ ਹੋ ਜਾਣ। ਸੋ ਪਰ ਅਸੀਂ ਵੀ ਇੱਕ ਮਤਲਬ ਕਿ ਇਸ ਗੱਲ ਤੋਂ ਇਹ ਵੀ ਕਹਿੰਦੇ ਆ ਕਿ ਅਮਰੀਕਾ ਜਿਹੜਾ ਹੈਗਾ ਉਹ ਗ੍ਰੇਟ ਹੀ ਬਣਿਆ ਰਵੇ, ਸਰਪੰਚ ਹੀ ਬਣਿਆ ਰਵੇ, ਮਤਲਬ ਜਿਹੜਾ ਹੱਕਾਂ ਦੀ ਗੱਲ ਕਰਦਾ ਲੋਕਾਂ ਦੇ, ਦੇਸ਼ਾਂ ਦੇ ਹੱਕਾਂ ਦੀ ਗੱਲ ਕਰਦਾ, ਤੇ ਇਹਦੇ ਨਾਲ ਵੀ ਮਤਲਬ ਕਿ ਇਹਦੇ ਇੰਟਰਨਲ ਮਸਲੇ ਜਾਂ ਫਿਰ ਇਹਦੀ ਆਰਥਿਕ ਵਿਵਸਥਾ ਜਿਹੜੀ ਹੈਗੀ ਹੈ ਉਹ ਸੈੱਟ ਹੋਏਗੀ, ਤੇ ਜਿਹੜਾ ਇਹ ਬਾਹਰਲੇ ਪਾਸੇ ਧਿਆਨ ਮਾਰ ਸਕੇਗਾ, ਅਦਰਵਾਈਜ਼ ਫਿਰ ਆਪਣੇ ਅੰਦਰ ਹੀ ਜਿਹੜਾ ਖੱਪ ਕੇ ਰਹਿ ਜਾਏਗਾ। ਸੋ ਤਬਦੀਲੀਆਂ ਆਉਣਗੀਆਂ ਆਉਂਦੇ ਦਿਨਾਂ ਦੇ ਵਿੱਚ, ਹੋਰ ਹੋਰ ਬੜਾ ਕੁਝ ਆ ਰਿਹਾ, ਇੰਟਰਸਟਿੰਗ ਚੀਜ਼ਾਂ ਆ ਰਹੀਆਂ ਨੇ। ਸੋ ਇਹਦੇ ਉੱਤੇ ਆਪਾਂ ਆਉਂਦੇ ਸਮੇਂ ਦੇ ਵਿੱਚ ਵੀ ਆਪਾਂ ਗੱਲਬਾਤ ਜਿਹੜੀ ਆਪਣੇ ਦਰਸ਼ਕਾਂ ਦੇ ਨਾਲ ਰੱਖਦੇ ਰਵਾਂਗੇ, ਸਾਂਝੀ ਕਰਦੇ ਰਵਾਂਗੇ ਜੀ।
ਜੀ, ਤੇ ਜਿਸ ਤਰ੍ਹਾਂ ਧੰਨਵਾਦ ਕਰਦੇ ਹਾਂ ਸਾਨੂੰ ਜੁੜਦੇ ਹੋ, ਆਪਣੇ ਕਹਿ ਲਓ ਕਿ ਜੀਓ ਪੋਲਿਟਿਕਸ ਦੀ ਜੋ ਤੁਹਾਡੇ ਕੋਲ ਸਮਝ, ਐਕਸਪੀਰੀਅੰਸ ਹੈ, ਦਰਸ਼ਕਾਂ ਨਾਲ ਤੁਸੀਂ ਸ਼ੇਅਰ ਕਰਦੇ ਹੋ। ਧੰਨਵਾਦ ਸਾਨੂੰ ਜੁੜਨ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਦਰਸ਼ਕਾਂ ਦਾ, ਸਭ ਦਾ ਬਹੁਤ ਧੰਨਵਾਦ।